PB Today channel ਤੇ ਤੁਹਾਡਾ ਸਵਾਗਤ ਹੈ। ਥਾਣਾ ਫਿਲੌਰ ਦੀ ਪੁਲਿਸ ਨੇ ਭਾਰੀ ਮਾਤਰਾ ਵਿੱਚ ਨਸ਼ੀਲੇ ਕੈਪਸੂਲਾਂ ਸਮੇਤ ਇੱਕ ਔਰਤ ਅਤੇ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਐਸਐਚਓ ਸੰਜੀਵ ਕਪੂਰ ਨੇ ਦੱਸਿਆ ਕਿ ਪਿੰਡ ਢੱਕ ਮਜਾਰਾ ਤੋਂ ਮੋਰੋਂ ਨਜ਼ਦੀਕ ਪੁਲੀ ਦੇ ਕੋਲੋਂ ਜਗਜੀਤ ਸਿੰਘ ਉਰਫ ਜੱਗੀ ਪੁੱਤਰ ਇੰਦਰਜੀਤ ਸਿੰਘ ਤੇ ਸੁਰਜੀਤ ਸਿੰਘ ਉਰਫ ਰਾਜਾ ਪੁੱਤਰ ਸੁੱਚਾ ਸਿੰਘ ਵਾਸੀ ਅਪਰਾ ਨੇੜੇ ਪੈਂਦੇ ਪਿੰਡ ਮੋਰੋਂ ਨੂੰ 101 ਨਸ਼ੀਲੇ ਕੈਪਸੂਲਾਂ ਸਮੇਤ ਕਾਬੂ ਕੀਤਾ ਗਿਆ, ਜਿਨ੍ਹਾਂ ਨੇ ਪੁੱਛਗਿੱਛ ਦੌਰਾਨ ਦੱਸਿਆ ਕਿ ਇਹ ਕੈਪਸੂਲ ਉਹ ਸੁਖਵਿੰਦਰ ਕੌਰ ਪਤਨੀ ਗੁਰਦੀਪ ਸਿੰਘ ਵਾਸੀ ਪਿੰਡ ਲਾਡੂਵਾਲ ਕੋਲੋਂ ਲੈ ਕੇ ਆਉਂਦੇ ਸਨ ਤੇ ਅੱਗੇ ਸਪਲਾਈ ਕਰਦੇ ਸਨ, ਜਿਸ ਉਪਰੰਤ ਸੁਖਵਿੰਦਰ ਕੌਰ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਉਨ੍ਹਾਂ ਦੱਸਿਆ ਕਿ ਕਾਬੂ ਕੀਤੇ ਗਏ ਨੌਜਵਾਨ ਮੋਬਾਈਲ ਰਿਪੇਅਰ ਦਾ ਕੰਮ ਕਰਦੇ ਹਨ, ਜਿਸ ਦੇ ਨਾਲ ਹੀ ਇਹ ਨਸ਼ਾ ਤਸਕਰੀ ਵੀ ਕਰਦੇ ਹਨ। ਆਓ ਬੱਗਾ ਸੇਲਕਿਆਣਾ ਰਾਹੀਂ ਪੁਲਿਸ ਅਧਿਕਾਰੀਆਂ ਤੋਂ ਲਈਏ ਹੋਰ ਜਾਣਕਾਰੀ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਸਰ, ਪਤਾ ਲੱਗਾ ਕਿ ਥਾਣਾ ਫਿਲੌਰ ਦੀ ਪੁਲਿਸ ਨੇ ਇੱਕ ਮੋਰੋਂ ਦੇ ਰਹਿਣ ਵਾਲੇ ਮੋਬਾਈਲ ਰਿਪੇਅਰ ਵਾਲੇ ਮਕੈਨਿਕ ਨੂੰ ਨਸ਼ੀਲੇ ਪਦਾਰਥਾਂ ਸਹਿਤ ਕਾਬੂ ਕੀਤਾ ਹੈਗਾ। ਸਰ, ਕਿੰਨਾ ਕੁ ਕੋਲ ਸਾਮਾਨ ਬਰਾਮਦ ਹੋ ਗਿਆ ਔਰ ਕਿੰਨੇ ਬੰਦੇ ਕਾਬੂ ਕੀਤੇ ਗਏ ਸਰ?
ਹਾਂਜੀ, ਦੌਰਾਨੇ ਗਸ਼ਤ ਜਿਹੜੀ ਆ ਮੋਰੋਂ ਪਿੰਡ ਤੋਂ ਪਿੱਛੇ ਢੱਕ ਮਜਾਰੇ ਤੋਂ 2 ਕਿਲੋਮੀਟਰ ਅੱਗੇ ਵੇਈ ਨਹਿਰ ਵੇਈ ਦੇ ਪੁਲ ਦੇ ਨਜ਼ਦੀਕ ਤੋਂ ਹੀ ਜਾਣੀ ਕਿ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਸੀ। ਤੇ ਇਹ ਸੁਬਾਹ 31/5/25 ਦੀ ਦਰਮਿਆਨੀ ਰਾਤ ਦਾ ਵਕੂਆ। ਇਹਨਾਂ ਕੋਲ ਕਾਲੇ ਰੰਗ ਦੇ ਪਲਾਸਟਿਕ ਲਿਫਾਫਾ ਵਿੱਚ ਨਸ਼ੀਲੇ ਪਦਾਰਥ ਸਨ। ਤੇ ਚੈੱਕ ਕਰਨ ਤੇ ਇਹਨਾਂ ਪਾਸੋਂ ਜਗਜੀਤ ਸਿੰਘ ਇਲੀਅਸ ਜੱਗੀ ਪਾਸੋਂ 44 ਨਸ਼ੀਲੇ ਕੈਪਸੂਲ ਤੇ ਇਸੇ ਤਰ੍ਹਾਂ ਹੀ ਸਰਜੀਤ ਸਿੰਘ ਇਲੀਅਸ ਰਾਜਾ ਪਾਸੋਂ 57 ਨਸ਼ੀਲੇ ਕੈਪਸੂਲ ਬਰਾਮਦ ਹੋਏ। ਮਾਨਯੋਗ ਕੋਰਟ ਵਿੱਚ ਇਹਨਾਂ ਦੋਨਾਂ ਨੂੰ ਕੱਲ ਮਿਤੀ 31/5/25 ਨੂੰ ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ, ਜੋ ਦੌਰਾਨੇ ਪੁੱਛਗਿੱਛ ਜਗਜੀਤ ਸਿੰਘ ਇਲੀਅਸ ਜੱਗੀ ਅਤੇ ਸਰਜੀਤ ਸਿੰਘ ਇਲੀਅਸ ਰਾਜਾ ਨੇ ਮੇਰੇ ਪਾਸ ਫਰਦ ਇਨਕਸ਼ਾਫ ਕੀਤਾ ਕਿ ਅਸੀਂ ਇਹ ਜਿਹੜੇ ਆ ਨਸ਼ੀਲੇ ਕੈਪਸੂਲ ਆ, ਇਹ ਸੁਖਵਿੰਦਰ ਕੌਰ ਵਾਈਫ ਆਫ ਗੁਰਦੀਪ ਸਿੰਘ ਤੋਂ ਥਾਣਾ ਲਾਡੋਵਾਲ ਤੋਂ ਲੈ ਕੇ ਆਏ ਆ। ਤੇ ਇਹਦੇ ਵਿੱਚ ਜਿਹੜਾ ਔਰਤ ਆ, ਸੁਖਵਿੰਦਰ ਕੌਰ ਆ, ਇਹਨੂੰ ਮਾਨਯ ਸੀ ਨੇ ਫਰਦ ਇਨਕਸ਼ਾਫ ਦੇ ਆਧਾਰ ਤੇ ਇਹਨੂੰ ਨਾਮਜ਼ਦ ਕੀਤਾ ਅਤੇ ਮਿਤੀ 31/5/25 ਨੂੰ ਹੀ ਇਹਨੂੰ ਸੁਖਵਿੰਦਰ ਕੌਰ ਨੂੰ ਲੇਡੀ ਕਾਂਸਟੇਬਲ ਦੀ ਹੌਲਦਾਰ ਦੀ ਹਾਜ਼ਰੀ ਵਿੱਚ ਇਹਨੂੰ ਗ੍ਰਿਫਤਾਰ ਕੀਤਾ।
ਤੇ ਸਰ, ਇਹਨਾਂ ਦਾ ਪਿਛੋਕੜ ਕੀ ਸਰ ਦਾ ਹੈਗਾ ਮੁੰਡਿਆਂ ਦਾ ਜਿਹੜਾ?
ਇਹਨਾਂ ਦਾ ਪਿਛੋਕੜ ਇਹ ਆ ਵੀ ਇਹ ਨਸ਼ਾ ਇਹ ਕਰਦੇ ਆ, ਕਰਦੇ ਆ ਤੇ ਵੇਚਦੇ ਵੀ ਆ। ਹਾਂ, ਇਹ ਕੈਪਸੂਲ ਜਿਹੜਾ ਕਿ ਤਕਰੀਬਨ 30 ਕੁ ਰੁਪਏ ਦੇ ਹਿਸਾਬ ਦੇ ਨਾਲ ਇਹ ਪੁੱਛ ਕੇ ਤੇ ਹਾਲੇ ਤੱਕ ਮੰਨੇ ਆ ਵੀ 30 ਕੁ ਰੁਪਏ ਦੇ ਨਾਲ ਲਿਆਣ ਕੇ ਤੇ 50 ਕੁ ਰੁਪਏ ਦੇ ਅੱਗੇ ਇਹ ਜਿਹੜੀ ਵੇਚ ਦਿੰਦੇ ਸੀ।
ਬੇਸਿਕਲੀ ਸਰ, ਕੀ ਕੰਮ ਕਰਦਾ? ਪਤਾ ਲੱਗਾ ਵੀ ਇਹ ਮੋਬਾਈਲ ਰਿਪੇਅਰ ਦਾ ਬਹੁਤ ਵਧੀਆ ਕੰਮ ਕਾਰੀਗਰ ਹੈਗਾ ਬੰਦਾ ਇਹ ਜਗਜੀਤ ਜਗੀਰ।
ਪਰ ਇਹ ਹਾਲੇ ਪੁੱਛਗਿੱਛ ਤੇ ਇੰਨੀ ਗੱਲ ਸਾਹਮਣੇ ਆਈ ਹੈ ਵੀ ਇਹ ਏਸੀ ਆੜ ਦੇ ਵਿੱਚ ਆਣ ਕੇ, ਮੋਬਾਈਲਾਂ ਦੀ ਦੁਕਾਨ ਦੇ ਵਿੱਚ ਆੜ ਕੇ, ਕਿਉਂਕਿ ਇੱਥੇ ਹਰ ਇੱਕ ਤਰ੍ਹਾਂ ਦੇ ਵਿਅਕਤੀ ਆਉਂਦੇ ਆ, ਇਹ ਆੜ ਵਿੱਚ ਇਹਨੇ ਜਿਹੜਾ ਨਸ਼ਾ ਵੇਚਣਾ, ਜਾਣੀ ਕਿ ਕੈਪਸੂਲ ਵੇਚਣੇ ਜਾਣੀ ਕਿ ਇਹਨੇ ਸ਼ੁਰੂ ਕਰ ਦਿੱਤੇ।
ਜੀ, ਤੇ ਸਰ, ਹੁਣ ਕੀ ਪਰਚਾ ਦਰਜ ਕਰਤਾ ਜੀ?
ਹਾਂਜੀ, ਇਹਦੇ ਵਿੱਚ ਜਿਹੜਾ ਪਰਚਾ ਨੰਬਰ, ਮੁਕੱਦਮਾ ਨੰਬਰ 165 ਮਿਤੀ 31/5/25 ਅੰਡਰ ਸੈਕਸ਼ਨ 22 61 85 NDPS act ਤੇ ਔਰਤ ਜਿਹੜੀ ਆ ਸੁਖਵਿੰਦਰ ਕੌਰ ਨੂੰ ਨਾਮਜ਼ਦ ਕਰਦੇ 29 61 85 ਐਨਡੀਪੀਐਸ ਐਕਟ ਦਾ ਵਾਧਾ ਕੀਤਾ ਤੇ ਰਿਕਵਰੀ ਕੀਤੀ ਜਾ ਰਹੀ ਹੈ।